ਅਕਬਰ ਬਾਦਸ਼ਾਹ ਕੋਲ ਜਾ ਕੇ ਕਈ ਚੁਗਲੀਆਂ ਲਾਉਂਦੇ ਆ ਸਾਧ ਸੰਗਤ ਜੀ, ਈਰਖਾ ਦੇ ਵੱਸ ਹੋ ਕੇ। ਧੰਨ ਗੁਰੂ ਅਮਰਦਾਸ ਮਹਾਰਾਜ ਬਾਰੇ ਜਿੱਥੇ ਇੱਕ ਸੰਗਤ ਹੈ, ਇੱਕ ਪੰਗਤ ਹੈ, ਦੇਖੋ ਉੱਥੇ ਲਿਖ ਕੇ ਲਾਇਆ ਪਹਿਲਾਂ ਪੰਗਤੇ ਫੇਰ ਸੰਗਤੇ। ਕੋਈ ਵੀ ਆਵੇ ਪੰਗਤ 'ਚ ਬੈਠ ਕੇ ਲੰਗਰ ਛਕ ਸਕਦਾ ਹੈ। ਤੇ ਜਿਹੜੇ ਉੱਚੀ ਜਾਤ ਦੇ ਅਭਿਮਾਨੀ ਸੀ ਉਹ ਕਹਿੰਦੇ ਵੀ ਸਾਡੇ ਨਾਲ ਤੇ ਬਹੁਤ ਮਾੜਾ ਹੋ ਰਿਹਾ ਹੈ, ਅਸੀਂ ਤੇ ਉੱਚੀ ਜਾਤ, ਉਹ ਵੀ ਜਾ ਜਾ ਚੁਗਲੀ ਲਾਉਂਦੇ ਆ। ਫੇਰ ਕਈਆਂ ਨੂੰ ਵੀ ਇਹ ਇਕੱਠ ਹੋ ਰਹੇ ਆ ਇੱਥੇ ਤੇ ਸਭ ਨੂੰ ਹੀ ਆਪਣੀ ਗੋਦ 'ਚ ਬਿਠਾ ਲੈਂਦੇ ਆ, ਇਹ ਨਹੀਂ ਦੇਖਦੇ ਕਿਹੜੀ ਜਾਤ ਦਾ ਕਿਹੜੇ ਮਜ਼ਹਬ ਦਾ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਧ ਸੁਆਮੀ ਸੰਦਾ। ਤੇ ਜਿਸ ਵੇਲੇ ਚੁਗਲੀਆਂ ਲਾਈਆਂ ਜਾ ਕੇ ਅਕਬਰ ਬਾਦਸ਼ਾਹ ਦੇ ਕੋਲ ਲਾਹੌਰ, ਤੇ ਅਕਬਰ ਬਾਦਸ਼ਾਹ ਨੇ ਆਪਣੇ ਅਹਿਲਕਾਰ ਭੇਜੇ ਗੁਰੂ ਅਮਰਦਾਸ ਮਹਾਰਾਜ ਜੀ ਦੇ ਕੋਲ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਨੇ ਬਾਬਾ ਜੇਠਾ ਜੀ ਨੂੰ ਭੇਜਿਆ ਕਿ ਜਾਓ ਤੁਸੀਂ ਲਾਹੌਰ ਜਾਓ। ਸੱਚੇ ਪਾਤਸ਼ਾਹ, ਮੈਂ ਤੇ ਆਪ ਜੀ ਦਾ ਨਿਮਾਣਾ ਜਿਹਾ ਸੇਵਕ ਹਾਂ, ਉੱਥੇ ਤੇ ਬੜੇ ਬੜੇ ਵਿਦਵਾਨ। ਤੇ ਧੰਨ ਗੁਰੂ ਅਮਰਦਾਸ ਮੁਸਕਰਾ ਕੇ ਕਹਿੰਦੇ, ਗੁਰੂ ਸਾਹਿਬ ਤੁਹਾਡੇ ਅੰਗ ਸੰਗ ਹਨ, ਸਾਰੀਆਂ ਬਖਸ਼ਿਸ਼ਾਂ ਤੁਹਾਡੇ ਨਾਲ ਨੇ, ਬਸ ਜਾਓ। ਹੁਣ ਸਤਿਗੁਰੂ ਦੇ ਭਰੋਸਾ ਬਾਬਾ ਜੇਠਾ ਜੀ ਨੂੰ, ਇਹ ਆਪ ਪਰਮੇਸ਼ਰ ਆਪ ਸਤਿਗੁਰੂ ਮੈਨੂੰ ਭੇਜ ਰਹੇ ਨੇ। ਜਿਸ ਵੇਲੇ ਅਕਬਰ ਬਾਦਸ਼ਾਹ ਦੇ ਦਰਬਾਰ 'ਚ ਗਏ ਨੇ ਨਾ, ਤੇ ਜਿਹੜੇ ਚੁਗਲ ਸੀ, ਨਿੰਦਕ ਸੀ, ਸਭ ਇਕੱਠੇ ਹੋਏ ਸੀ, ਪਰ ਹਰ ਸਵਾਲ ਦਾ ਜਵਾਬ ਬਾਬਾ ਜੇਠਾ ਜੀ ਨੇ ਐਸਾ ਦਿੱਤਾ ਕਿ ਉਹ ਨਿਰੁੱਤਰ ਹੋ ਗਏ। ਕੂੜ ਖੁੱਟੇ ਨਾਨਕਾ ਓੜਕ ਸੱਚ ਰਹੀ। ਹੋਇਆ ਕਿ ਅਕਬਰ ਬਾਦਸ਼ਾਹ ਨੇ ਉਹਨਾਂ ਨੂੰ ਝਿੜਕਾਂ ਪਾਈਆਂ, ਲਾਹਨਤਾਂ ਪਾਈਆਂ, ਉਹ ਤੁਸੀਂ ਐਸੇ ਗੁਰੂ ਨਾਨਕ ਸਾਹਿਬ ਦੇ ਘਰ ਦਾ ਨਾਲ ਤੁਸੀਂ ਮੱਥਾ ਲਾ ਰਹੇ ਹੋ, ਦੋਖੀ ਬਣ ਰਹੇ ਹੋ, ਇਹ ਤੇ ਸੱਚਾ ਸੁੱਚਾ ਘਰ ਹੈ। ਅਕਬਰ ਬਾਦਸ਼ਾਹ ਨੇ ਕਿਹਾ। ਖੈਰ ਉਹਨਾਂ ਦੀ ਚੱਲੀ ਨਹੀਂ। ਤੇ ਉੱਥੇ ਫਿਰ ਧੰਨ ਨਾਨਕ ਤੇਰੀ ਵੱਡੀ ਕਮਾਈ, ਜੈ ਜੈਕਾਰ ਸਤਿਗੁਰ ਦੀ ਹੋਈ ਹੈ।